ਵੀ ਐਨਰਜੀ ਜਿਹੜੀ ਹੈ ਉਹ ਮਹਿਸੂਸ ਹੀ ਨਹੀਂ ਹੁੰਦੀ। ਬੰਦਾ ਸਵੇਰੇ ਉੱਠਦਾ ਹੀ ਹੈ ਤੇ ਥਕਾਵਟ ਦੇ ਵਿੱਚ ਹੀ ਉੱਠਦਾ। ਰਾਤੀ ਸੌਣ ਤੱਕ ਤਾਂ ਥਕਾਵਟ ਕਿੱਥੇ ਤੱਕ ਚਲੀ ਜਾਂਦੀ, ਕਿਉਂਕਿ ਅੱਗੇ ਹੁੰਦਾ ਸੀ ਬੰਦਾ ਉੱਠਦਾ ਫਰੈਸ਼ ਉੱਠਦਾ, ਫਰੈਸ਼ ਹੋ ਕੇ ਰੱਬ ਦਾ ਨਾਮ ਲੈਂਦਾ ਸੀ, ਆਪਣੇ ਕਾਰਜ ਤੇ ਜਾਂਦਾ ਸੀ, ਆਪਣੇ ਕੰਮ ਤੇ ਜਾਂਦਾ ਸੀ। ਪਰ ਹੁਣ ਬੰਦਾ ਉੱਠਦਾ ਹੀ ਜਿਸ ਹਿਸਾਬ ਨਾਲ ਆ ਨਾ, ਉਹ ਫਰੈਸ਼ਨੈਸ ਨਹੀਂ ਹੁੰਦੀ।
ਵਾਹਿਗੁਰੂ ਜੀ, ਗੱਲ ਇਹ ਆ, ਅਸੀਂ ਕਿੱਥੋਂ ਫਰੈਸ਼ ਹੋਵਾਂਗੇ? ਨਿੱਕੇ ਜਿਹੇ ਬੱਚੇ ਤੋਂ ਲੈ ਕੇ ਸਿਆਣੇ ਇਨਸਾਨ ਤੱਕ ਅਸੀਂ ਮੋਬਾਈਲ ਹੱਥ 'ਚ ਫੜਦੇ ਹਾਂ, ਰਾਤ ਨੂੰ ਡੇਢ ਡੇਢ ਵਜੇ ਤੱਕ ਤਾਂ ਸੌਂਦੇ ਨਹੀਂ। ਸਵੇਰੇ ਉੱਠਿਆ ਕਿੱਥੋਂ ਜਾਊ? ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਾਰਾ ਪਰਿਵਾਰ ਕਿੰਨੇ ਵਜੇ ਪੈਂਦਾ ਸੀ? ਰੋਟੀ ਖਾਧੀ, ਦਸ ਮਿੰਟ ਘੁੰਮੇ ਫਿਰੇ, ਉਸ ਤੋਂ ਬਾਅਦ ਵੀ ਜਦੋਂ ਰੋਟੀ ਖਾ ਕੇ ਬੰਦਾ ਤੁਰਦਾ ਫਿਰਦਾ ਥਕੇਵਾਂ ਜਿਹਾ ਆਉਂਦਾ, ਆ ਕੇ ਪੈ ਗਏ, ਸੌਂ ਗਏ। ਹਰ ਇੱਕ ਦਾ ਉਸੂਲ ਹੁੰਦਾ ਸੀ ਵੀ ਚਾਰ ਵਜੇ ਨੂੰ ਬੰਦਾ ਉੱਠ ਜਾਂਦਾ ਸੀ। ਹੁਣ ਕੀ ਹੈ? ਨੰਬਰ ਇੱਕ ਉਹੀ ਗੱਲ, ਜੈਸਾ ਖਾਣਾ ਜੈਸਾ ਅੰਨ ਉਹੋ ਜਿਹਾ ਮਨ। ਖਾਂਦੇ ਕੀ ਆ ਅਸੀਂ? ਜਿਹੜਾ ਸਾਡੇ ਸਿਸਟਮ ਕੀ ਹੈ ਜੀ? ਫਿਰ ਗੱਲ ਉੱਥੇ ਆਉਂਦੀ ਹੈ ਸਟ੍ਰੈਸ। ਸਾਡਾ ਬ੍ਰੇਨ ਹੈ ਚੱਲਦਾ ਰਹਿੰਦਾ, ਬਾਡੀ ਸਾਡੀ ਪਈ ਰਹਿੰਦੀ ਹੈ, ਪਾਸੇ ਬੰਦਾ ਮਾਰੀ ਜਾਂਦਾ। ਉਹ ਜਦੋਂ ਸਾਰੀ ਰਾਤ ਇਰੀਟੇਟ ਹੋਈ ਜਾਂਦਾ, ਉਹ ਸਵੇਰੇ ਕਿਵੇਂ ਉੱਠੂਗਾ? ਠੀਕ ਹੈ ਨਾ ਜੀ? ਹੁਣ ਇਸੇ ਹੁਣ ਸਾਡਾ ਪ੍ਰੋਡਕਟ ਇਹੀ ਆ ਗਿਆ, ਇਮਿਊਨ ਅਪ ਆ ਗਿਆ।
ਹੂੰ
ਇਹਦੇ ਇੱਕ ਟੈਬਲੇਟ ਤੁਸੀਂ ਸਵੇਰ ਲੈ ਲਓ, ਇੱਕ ਸ਼ਾਮ ਨੂੰ ਲੈ ਲਓ। ਤੁਸੀਂ ਪੰਜ ਸੌ ਹਜ਼ਾਰ ਕਿਲੋਮੀਟਰ ਦਾ ਸਫ਼ਰ ਕਰਕੇ ਗੱਡੀ 'ਚ ਆ ਜਾਓ, ਤੁਹਾਨੂੰ ਥਕੇਵਾਂ ਨਹੀਂ ਲੱਗੂਗਾ। ਤੁਹਾਡੀਆਂ ਕਈ ਬਿਮਾਰੀਆਂ ਵੀ ਇਹ ਕੱਟੂਗਾ।
ਹੂੰ
ਜਿਹੜੇ ਪੋਸ਼ਕ ਤੱਤ ਸਾਨੂੰ ਫਲਾਂ 'ਚੋਂ ਚਾਹੀਦੇ ਆ, ਠੀਕ ਹੈ ਨਾ ਜੀ, ਕਈ ਮਹਿੰਗੇ ਫਰੂਟ ਨੇ ਜਿਹੜੇ ਅਸੀਂ ਨਾ ਖਾ ਸਕਦੇ, ਉਹ ਸਾਰਾ ਕੁਛ ਇਹ 'ਚ ਹੈ।
ਹੂੰ
ਮੰਨ ਲਓ ਮੈਨੂੰ ਮੋਰਿੰਗਾ ਵੀ ਚਾਹੀਦਾ, ਠੀਕ ਹੈ ਜੀ, ਅਤੇ ਫੈਟ ਵੀ ਚਾਹੀਦੀ ਆ, ਅਤੇ ਮਿਨਰਲ ਵੀ ਚਾਹੀਦੇ ਆ, ਵਿਟਾਮਿਨ ਵੀ ਚਾਹੀਦੇ ਆ, ਖਣਿਜ ਵੀ ਚਾਹੀਦੇ ਆ, ਅਤੇ ਮੈਂ ਕਹਿੰਦਾ ਵੀ ਮੈਂ ਵਜਨ ਵੀ ਘਟਾਉਣਾ, ਰੋਟੀ ਵੀ ਘੱਟ ਖਾਣੀ ਹੈ, ਇਹਨੇ ਉਹ ਸਾਰਾ ਕੁਛ ਪੂਰਾ ਕਰ ਦੇਣਾ। ਠੀਕ ਹੈ ਨਾ ਜੀ? ਵੀ ਇਹੋ ਜਿਹਾ ਆਪਾਂ ਕਹਿਣ ਦਾ ਭਾਵ ਵੀਰ ਜੀ, ਖਾਓ ਓਨਾ ਕੁ। ਮੰਨ ਲਓ ਮੈਨੂੰ ਚਾਰ ਪ੍ਰਸ਼ਾਦਿਆਂ ਦੀ ਨੀਡ ਹੈ, ਮੇਰਾ ਫਰਜ਼ ਬਣਦਾ ਮੈਂ ਤਿੰਨ ਖਾ ਕੇ ਸਟਾਪ ਕਰ ਦੇਵਾਂ। ਮਸ਼ੀਨਰੀ ਨੂੰ ਚੱਲਣ ਵਾਸਤੇ ਵੀ ਤਾਂ ਜਗ੍ਹਾ ਚਾਹੀਦੀ ਹੈ ਨਾ।
ਭੁੱਖ ਤੋਂ ਘੱਟ ਖਾਣਾ ਚਾਹੀਦਾ।
ਬਿਲਕੁਲ ਜੀ, ਭੁੱਖ ਤੋਂ ਘੱਟ ਖਾਣਾ ਚਾਹੀਦਾ। ਜਦੋਂ ਤੁਸੀਂ ਸਫ਼ਰ ਕਰਦੇ ਹੋ, ਤੁਸੀਂ ਜਾਂ ਤਾਂ ਗੱਡੀ 'ਚ ਛੋਲੇ ਰੱਖੋ ਜਾਂ ਕੋਈ ਫਰੂਟ ਰੱਖੋ, ਭੁੱਖੇ ਨਾ ਕਦੇ ਵੀ ਰਹੋ।
ਹੂੰ
ਕਈ ਇਨਸਾਨ ਸਾਰੀ ਰੋਟੀ ਛੱਡ ਦਿੰਦੇ ਨੇ, ਭੁੱਖੇ ਰਹਿੰਦੇ ਨੇ, ਫਿਰ ਤੇਜ਼ਾਬ ਬਣਦਾ, ਬੁਰਾ ਹਾਲ ਹੁੰਦਾ। ਮੈਂ ਤਾਂ ਇੱਥੇ ਤੱਕ ਕਹਾਂਗਾ ਵੀ ਅੱਜ ਦੇ ਦੌਰ 'ਚ ਜਿਨ੍ਹਾਂ ਦੇ ਘਰੇ ਤੇ ਪਸ਼ੂ ਨੇ, ਦੋ ਦੋ ਚਮਚੇ ਹਰ ਰੋਜ਼ ਪਸ਼ੂਆਂ ਨੂੰ ਮਿੱਠੇ ਸੋਡੇ ਦੇ ਖਵਾਓ।
ਜੇ ਇਨਸਾਨ ਨੂੰ ਤੇਜ਼ਾਬ ਬਣ ਜੇ, ਥੋੜ੍ਹਾ ਜਿਹਾ ਮਿੱਠਾ ਸੋਡਾ ਲੈ ਕੇ ਪਾਣੀ 'ਚ ਘੋਲ ਕੇ ਪੀ ਲਓ, ਪੰਜ ਮਿੰਟਾਂ 'ਚ ਤੁਸੀਂ ਠੀਕ।
ਹੂੰ
ਬੰਦੇ ਨੂੰ ਵੀ ਮਿੱਠਾ ਸੋਡਾ ਵਰਤਣਾ ਚਾਹੀਦਾ।
ਹੂੰ
ਸਾਡੀ ਰੋਟੀ 'ਚ ਫਾਈਬਰ ਨਹੀਂ ਹੈ, ਦੋ ਚੁਟਕੀਆਂ ਆਟੇ 'ਚ ਵੀ ਗੁੰਨ ਕੇ ਮਿੱਠੇ ਸੋਡੇ ਨੂੰ ਫਿਰ ਰੋਟੀ ਖਾਣੀ ਚਾਹੀਦੀ, ਨਾਲੇ ਰੋਟੀ ਪੋਲੀ ਬਣਦੀ ਹੈ, ਨਾਲੇ ਫਾਈਬਰ ਹੁੰਦਾ ਹੈ ਅਤੇ ਨਾਲੇ ਉਹ ਕਈ ਬਿਮਾਰੀਆਂ ਨੂੰ ਖਤਮ ਕਰਦਾ।
ਹੂੰ
ਸਾਡੇ ਘਰੇ ਹਰ ਟਾਈਮ ਅਜਮੈਣ ਰਹਿਣੀ ਚਾਹੀਦੀ ਹੈ। ਬੱਚੇ ਸਕੂਲ ਜਾਂਦੇ ਨੇ ਨਿੱਕੇ ਨਿੱਕੇ, ਜਦੋਂ ਉਹਨਾਂ ਵਾਸਤੇ ਪਰੌਂਠਾ ਬਣਦਾ, ਨੰਬਰ ਇੱਕ ਤਾਂ ਪਰੌਂਠਾ ਦੇਸੀ ਘਿਓ ਦਾ ਪਕਾ ਲਓ, ਰਿਫਾਇੰਡ ਛੱਡੋ।
ਹੂੰ
ਜੇ ਫਿਰ ਵੀ ਸਾਨੂੰ ਆਏ ਆ ਤਾਂ ਸਰ੍ਹੋਂ ਦੇ ਤੇਲ 'ਚ ਗੁਲਗੁਲੇ ਪਕਾ ਲਓ ਜਾਂ ਮੱਠੀਆਂ ਪਕਾ ਲਓ ਮਿੱਠੀਆਂ।
ਹੂੰ
ਜਦੋਂ ਉਹ ਪਕਵਾਨ ਪੱਕ ਗਿਆ, ਪੁਣ ਕੇ ਤੇਲ ਨੂੰ ਰੱਖ ਲਓ, ਉਹ ਤੇਲ ਦੇ ਪਰੌਂਠੇ ਬੱਚਿਆਂ ਨੂੰ ਪਕਾ ਕੇ ਦਿਓ, ਨਾਲੇ ਉਹ ਬਲੋਕਜ ਨਹੀਂ ਕਰਦਾ ਸਰ੍ਹੋਂ ਦਾ ਤੇਲ। ਪਰ ਉਹ ਪਰੌਂਠੇ ਦੇ ਵਿੱਚ ਹੋਣਾ ਕੀ ਚਾਹੀਦਾ ਹੈ? ਕਾਲੀ ਮਿਰਚ, ਨਮਕ, ਅਜਮੈਣ, ਪਿਆਜ਼ ਵਗੈਰਾ ਪਾਉਣਾ ਉਹ ਤੁਹਾਡੀ ਮਰਜ਼ੀ ਹੈ ਟੇਸਟ ਅਕੋਰਡਿੰਗ, ਪਰ ਹਰ ਇੱਕ ਪਰੌਂਠੇ ਦੇ ਵਿੱਚ ਬੱਚਿਆਂ ਨੂੰ ਜਮੈਣ ਪਾ ਕੇ ਲਾਜ਼ਮੀ ਦਿਓ।
ਸਰ੍ਹੋਂ ਦਾ ਤੇਲ ਪੁਰਾਣਾ ਇੱਦਾਂ ਯੂਜ਼ ਕੀਤਾ ਜਾ ਸਕਦਾ?
ਕੀਤਾ ਜਾ ਸਕਦਾ ਜੀ। ਉਹਨੂੰ ਪੁਰਾਣੇ ਬਜ਼ੁਰਗ ਕਹਿੰਦੇ ਨੇ ਮਠੀਰਿਆ ਹੋਇਆ ਤੇਲ
ਸਾਡੇ ਘਰੇ ਯੂਜ਼ ਹੁੰਦਾ।
ਜੀ,
ਮੈਂ ਸਵਾਲ ਤਾਂ ਹੀ ਜਾਣ ਕੇ ਪੁੱਛਿਆ।
ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਨਾ ਜੀ ਜਦੋਂ ਗੁਲਗੁਲੇ ਵਗੈਰਾ ਪੱਕ ਜਾਂਦੇ ਨੇ, ਉਹਦੇ ਵਿੱਚ ਵਿੱਚ ਚਮਰਾਟ ਜਿਹਾ ਆ ਜਾਂਦਾ, ਉਹ ਕਹਿੰਦੇ ਨੇ ਵੀ ਇਹ ਤੇਲ ਦਾ ਤੜਕਾ ਲਾ ਲਓ, ਇਹਦੇ ਨਾਲ ਪਰੌਂਠੇ ਕਿਵੇਂ ਪੱਕਣਗੇ।
ਹੂੰ
ਪਰ ਜਦੋਂ ਤੇਲ ਮਠੀਰਿਆ ਜਾਵੇ ਨਾ ਜੀ, ਉਹਦੇ ਪਰੌਂਠੇ ਤੁਸੀਂ ਕਦੇ ਖਾ ਕੇ ਦੇਖੋ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਪਰੌਂਠਾ ਕਿਵੇਂ।
ਬਹੁਤ ਵਧੀਆ, ਬਹੁਤ ਸਵਾਦ ਵੀ ਬਣਦੇ ਆ ਅਤੇ ਹਲ ਹਲ ਕਰਾਰਾ ਵੀ ਬਣਦਾ, ਹਲਕਾ ਵੀ ਬਣਦਾ।
ਬਿਲਕੁਲ ਜੀ, ਕਰਾਰਾ ਬਣਦਾ। ਬਿਲਕੁਲ ਜੀ।
ਹੂੰ
ਸਾਨੂੰ ਤਰਜੀਹ ਦੇਣੀ ਚਾਹੀਦੀ ਹੈ ਜੀ, ਘਰੇ ਮਸਾਲੇ ਪੈਦਾ ਹੋਣੇ ਚਾਹੀਦੇ ਆ, ਸਰ੍ਹੋਂ ਦਾ ਤੇਲ, ਦੇਸੀ ਘਿਓ, ਇਹ ਚੀਜ਼ਾਂ ਸਾਨੂੰ ਆਪ ਪੈਦਾ ਕਰਨੀਆਂ ਚਾਹੀਦੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਆ ਆਯੁਰਵੈਦਿਕ ਪ੍ਰੋਡਕਟ ਨੇ ਮੇਰੇ ਨਾਲ, ਉੱਥੇ ਮੈਂ ਦੇਸੀ ਘਿਓ ਘਰ ਦਾ, ਠੀਕ ਹੈ ਨਾ ਜੀ, ਸਰ੍ਹੋਂ ਦਾ ਤੇਲ ਘਰ ਦਾ, ਦਾਲਾਂ ਵਾਲੇ ਮਸਾਲੇ, ਮਿਰਚ, ਇਹ ਸਾਰਾ ਕੁਛ ਹਾਜ਼ਰ ਰੱਖੂੰਗਾ ਸੰਗਤ ਵਾਸਤੇ।
ਹੂੰ ਬਾਬਾ ਜੀ, ਇੱਕ ਗੱਲ ਦੱਸੋ ਵੀ ਚਲੋ ਆਪਾਂ ਹੁਣ ਇਸ ਟੌਪਿਕ 'ਤੇ ਤਾਂ ਸਾਰੀ ਗੱਲ ਮੇਰੇ ਹਿਸਾਬ ਨਾਲ ਹੋ ਚੁੱਕੀ ਹੈ।
ਜੀ।
ਇੱਕ ਜਦੋਂ ਮੈਂ ਤੁਹਾਡੇ ਕੋਲ ਅੱਜ ਆਇਆ ਅਤੇ ਮੈਂ ਦੇਖ ਰਿਹਾ, ਇੱਕ ਮੈਂ ਤੁਹਾਡੇ ਕੋਲ ਜਦੋਂ ਆਇਆ ਮੈਂ ਦੇਖ ਰਿਹਾ ਸੀ ਤੁਸੀਂ ਅੱਖਾਂ ਦੀ ਦਵਾਈ ਜਿਹੜੀ ਆ ਉਹ ਲੋਕਾਂ ਨੂੰ ਪਾ ਰਹੇ ਸੀਗੇ।
ਜੀ ਜੀ।
ਉਹ ਅੱਖਾਂ ਦੀ ਦਵਾਈ ਉੱਤੋਂ ਲੋਕੀ ਇਹ ਵੀ ਕਹਿੰਦੇ ਸੀ ਬਾਬਾ ਜੀ ਫ੍ਰੀ ਦੇ ਵਿੱਚ ਦਿੰਦੇ ਆ।
ਜੀ।
ਉਹ ਫਾਇਦੇ ਕੀ ਆ ਉਹਦੇ? ਤੇ ਜੇ ਫਾਇਦੇ ਨੇ ਤਾਂ ਫਾਇਦੇ ਵਾਲੀ ਚੀਜ਼ ਤਾਂ ਕੋਈ ਫ੍ਰੀ 'ਚ ਨਹੀਂ ਦਿੰਦਾ।
ਵਾਹਿਗੁਰੂ, ਮੈਂ ਝੂਠ ਨਹੀਂ ਕਹਾਂਗਾ, ਸੱਚ ਕਹਾਂਗਾ। ਪਿਛਲੇ ਕੁਝ ਸਮੇਂ ਤੋਂ ਮੈਨੂੰ ਅੱਖਾਂ ਦੀ ਪ੍ਰੋਬਲਮ ਖੁਦ ਨੂੰ ਆਈ, ਮੈਨੂੰ ਆਈ ਹੈ।
ਤੁਹਾਨੂੰ ਆਈ ਆਪ ਨੂੰ? ਹੂੰ
ਮੇਰੇ ਰੂਟੀਨਾਂ 'ਚ ਬਲੱਡ ਆ ਗਿਆ ਸੀ।
ਰੈਟੀਨਾ ਦੇ ਵਿੱਚ।
ਹਾਂਜੀ।
ਪਰਦੇ 'ਚ ਬਲੱਡ ਆ ਗਿਆ, ਉਹਦਾ ਮੈਨੂੰ ਆਪਰੇਸ਼ਨ ਕਰਾਉਣਾ ਪਿਆ। ਕਿਉਂ? ਕਿਉਂਕਿ ਪਹਿਲਾਂ ਮੇਰਾ ਅੱਖਾਂ ਵੱਲ ਖਿਆਲ ਹੀ ਨਹੀਂ ਸੀ। ਮੈਂ ਪੜ੍ਹੀ ਜਾਣਾ, ਪੜ੍ਹੀ ਜਾਣਾ, ਜੋ ਕੋਈ ਗੱਲ ਫਸ ਲਈ। ਮੈਨੂੰ ਬੁੱਕ ਪੜ੍ਹਨ ਦਾ ਬਹੁਤ ਸ਼ੌਂਕ ਹੈ, ਮੈਂ ਅੱਜ ਦੱਸ ਰਿਹਾ ਤੁਹਾਨੂੰ। ਮੈਂ ਜਿਸ ਤਰ੍ਹਾਂ ਕੋਈ ਵੀ ਬੁੱਕਸ ਆ ਜੇ ਮੇਰੇ ਹੱਥ 'ਚ, ਮੈਂ ਜਿੰਨਾ ਤੱਕ ਪੂਰੀ ਨਾ ਪੜ੍ਹਾਂ ਮੈਨੂੰ ਨੀਂਦ ਨਹੀਂ ਆਉਂਦੀ। ਰਾਤ ਨੂੰ ਦੋ ਦੋ ਵਜੇ ਤੱਕ ਪੜ੍ਹੀ ਜਾਣਾ। ਮੈਨੂੰ ਲੇਜ਼ਰ ਕਰਵਾਉਣਾ ਪਿਆ, ਆਪਰੇਟ ਕਰਾਉਣਾ ਪਿਆ। ਤੇ ਮੇਰੇ ਦੋਸਤ ਨੇ ਇੱਕ ਵੈਦ, ਉਹ ਵੀ ਅੱਖਾਂ ਦੀ ਦਵਾਈ ਦਿੰਦੇ ਨੇ। ਉਹ ਕੀ ਦਿੰਦੇ ਨੇ ਮੈਨੂੰ ਨਹੀਂ ਪਤਾ। ਇੱਕ ਹੋਰ ਵੈਦ ਜੀ ਨੂੰ ਮੈਂ ਮਿਲਿਆ, ਉਹ ਇੱਕ ਗੁਲਾਬ ਜਲ ਆਉਂਦਾ, ਉਹ ਅੱਖਾਂ 'ਚ ਪਾਉਣ ਨੂੰ ਦਿੰਦੇ ਨੇ। ਤੇ ਫਿਰ ਮੈਂ ਆਪਣੇ ਭਾਈ ਸਾਹਿਬ ਨਾਲ ਗੱਲ ਕੀਤੀ ਵੀ ਮੈਂ ਇੱਕ ਸੇਵਾ ਦੇ ਵਿੱਚ ਦਸਵੰਧ ਕੱਢਣਾ ਚਾਹੁੰਦਾ, ਕਿਉਂਕਿ ਮਿਹਨਤ ਮਜ਼ਦੂਰੀ ਕਰਨ ਵਾਲੇ ਇਨਸਾਨ ਅੱਜ ਅੱਖਾਂ ਤੋਂ ਬਹੁਤ ਦੁਖੀ ਨੇ। ਧੁੱਪੇ ਜਾਣਾ, ਇੱਟਾਂ ਪੱਥਣ ਦਾ ਕੰਮ ਕਰਨਾ, ਰੇਤੇ 'ਚ ਕੰਮ ਕਰਨਾ, ਕਿਸੇ ਨੇ ਬਾਹੀ ਦਾ ਕੰਮ ਕਰਨਾ, ਅੱਖਾਂ ਦੀ ਬਹੁਤ ਵੱਡੀ ਸਮੱਸਿਆ ਅੱਜ ਦੇ ਦੌਰ 'ਚ ਚੱਲ ਰਹੀ ਆ।
ਹੂੰ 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 ਹੂੰ
ਮੈਂ ਦਸਵੰਧ ਕੀ ਕੱਢਾਂ? ਦਸਵੰਧ ਵੀ ਦੇਖੋ, ਮੈਂ ਗੁਰੂ ਘਰ ਜਾਂਦਾ, ਮੈਂ ਦੇਗ ਕਰਾ ਦੂੰ, ਮੇਰੇ ਇਕੱਲੇ ਦਾ ਫਾਇਦਾ। ਮੈਂ ਕੋਈ ਚੀਜ਼ ਭੇਂਟ ਕਰ ਦੂੰ, ਮੇਰੇ ਇਕੱਲੇ ਦਾ ਫਾਇਦਾ। ਪਰ ਮੈਂ ਇੱਥੇ ਦੁਆਵਾਂ ਲੈਣ ਵਾਸਤੇ ਬੈਠਾ।
ਹੂੰ
ਫਿਰ ਮੈਂ ਡਿਸਾਈਡ ਕੀਤਾ ਵੀ ਮੈਂ ਇਹੋ ਜਿਹਾ ਕੀ ਤਿਆਰ ਕਰਾਵਾਂ। ਫਿਰ ਆਪਾਂ ਨੇ ਇੱਕ ਪ੍ਰੋਡਕਟ ਤਿਆਰ ਕਰਾਇਆ ਅੱਖਾਂ ਵਾਸਤੇ ਸਪੈਸ਼ਲ। ਉਹ ਅੱਖਾਂ ਵਾਸਤੇ ਸਪੈਸ਼ਲ ਪ੍ਰੋਡਕਟ ਇਹ ਤਿਆਰ ਕਰਾਇਆ ਵੀ ਨੰਬਰ ਇੱਕ, ਉਹ ਅੱਖਾਂ ਦੀ ਅਲਰਜੀ ਖਤਮ ਕਰਦੀ ਆ।
ਹੂੰ ਹੂੰ
ਅੱਜ ਹਰ ਇੱਕ ਨੂੰ ਅਲਰਜੀ ਆ। ਉਹ ਅੱਖਾਂ ਨੂੰ ਠੰਡਕ ਦਿੰਦਾ।
ਹੂੰ
ਨੰਬਰ ਤਿੰਨ, ਨਿਗਾਹ ਵਧਾਉਂਦਾ।
ਹੂੰ
ਨੰਬਰ ਚਾਰ, ਜੇ ਅੱਖਾਂ ਦੇ ਵਿੱਚ ਜ਼ਖਮ ਨੇ ਉਹ ਰਾਜੀ ਕਰਦਾ। ਜਦੋਂ ਆਪਾਂ ਅੱਖਾਂ ਦੇ ਵਿੱਚ ਪਾਉਂਦੇ ਆ, ਤੁਹਾਡੀਆਂ ਅੱਖਾਂ ਠੀਕ ਨੇ, ਤੁਹਾਨੂੰ ਇਹ ਮਹਿਸੂਸ ਹੋਊਗਾ ਵੀ ਪਾਣੀ ਪਾਤਾ ਯਾਰ, ਇਹ ਕਿਹੜੀ ਦਵਾਈ ਹੈ।
ਹੂੰ ਹੂੰ
ਜਿਨ੍ਹਾਂ ਦੀਆਂ ਅੱਖਾਂ 'ਚ ਜ਼ਖਮ ਹੈ ਜਾਂ ਡਸਟ ਹੈ, ਥੋੜ੍ਹੀ ਥੋੜ੍ਹੀ ਲੜਦੀ ਹੈ,
ਲੜਦੀ ਹੈ।
ਉਹ ਜ਼ਖਮ ਸੈੱਟ ਕਰਦੀ ਹੈ, ਸਫਾਈ ਕਰਦੀ ਹੈ। ਜਦੋਂ ਜ਼ਖਮ ਠੀਕ ਹੋ ਜਾਂਦੇ ਨੇ ਅੱਖਾਂ ਦੇ, ਤੇ ਆਪੇ ਫਿਰ ਲੜਨੋਂ ਹਟ ਜਾਂਦੀ ਹੈ। ਉਹ ਬਹੁਤ ਫਾਇਦਾ। ਮੈਂ ਇੱਕ ਤੁਹਾਨੂੰ ਇੰਟਰਵਿਊ ਦੇ ਵਿੱਚ ਬੀਬੀਆਂ ਵੀ ਮਿਲਵਾਵਾਂਗਾ। ਇੱਕ ਬੀਬੀ ਦੇ ਐਨਕ ਲੱਗੀ ਹੋਈ ਸੀ, ਉਹ ਦੋ ਸਾਲ ਤੋਂ ਤਕਰੀਬਨ ਆਪਣੀ ਇਹ ਦਵਾਈ, ਹੁਣ ਤਾਂ ਮੈਂ ਫਾਰਮੂਲੇਸ਼ਨ ਪਾਸ ਕਰਾ ਕੇ ਪ੍ਰੋਡਕਟ ਬਣਵਾ ਲਿਆ, ਪਹਿਲਾਂ ਬਸ ਇਦਾਂ ਹੀ ਦੇ ਦਿੰਦੇ ਸੀਗੇ।
ਹੂੰ।
ਉਹ ਦੋ ਸਾਲ ਤੋਂ ਵਰਤ ਰਹੀ ਹੈ, ਉਹਦੀ ਐਨਕ ਵੀ ਉਤਰੀ। ਹੁਣ ਉਹ ਤੋਂ ਚਾਹੇ ਤਾਰੇ ਗਿਣਿਆ ਲਓ, ਇਦਾਂ ਦੱਸ ਦੂ ਵੀ ਉਹ ਫਲਾਣਾ ਤਾਰਾ ਇੱਥੇ, ਉਹ ਪੂਛ ਵਾਲਾ ਤਾਰਾ।